ਤੁਸੀਂ ਵੱਡੀ ਗਿਣਤੀ ਵਿੱਚ ਆਏ ਹੋ। ਹੁਣ ਮੈਂ ਦੋਨੇ ਫੋਰਮਾਂ ਦੇ ਆਗੂਆਂ ਦੀ ਜਾਣ ਪਛਾਣ ਕਰਾਵਾਂਗਾ, ਕਿਉਂਕਿ ਮੇਰੇ ਨਾਲ ਬੈਠੇ ਨੇ ਲਖਵਿੰਦਰ ਸਿੰਘ ਔਲਖ ਹਰਿਆਣਾ ਤੋਂ, ਉਹਨਾਂ ਦੇ ਨਾਲ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ, ਨਾਲ ਸਰਜੀਤ ਸਿੰਘ ਫੂਲ ਸਾਹਿਬ ਤੇ ਉਹਨਾਂ ਦੇ ਨਾਲ ਬੈਠੇ ਨੇ ਦਿਲਬਾਗ ਸਿੰਘ ਗਿੱਲ ਸਾਹਿਬ ਔਰ ਮਲਕੀਤ ਸਿੰਘ ਕੇਐਮਐਮ ਤੋਂ, ਪੰਧੇਰ ਸਾਹਿਬ ਬੈਠੇ ਨੇ, ਸਰਵਣ ਸਿੰਘ ਪੰਧੇਰ, ਉਹਨਾਂ ਦੇ ਨਾਲ ਬੈਠੇ ਨੇ ਸਾਡੇ ਛੋਟੇ ਵੀਰ ਮਾਂਗਟ ਸਾਹਿਬ ਯੂਪੀ ਤੋਂ। ਸੋ ਪਿੱਛੇ ਬੈਠੇ ਨੇ ਕਾਕਾ ਸਿੰਘ ਕੋਟੜਾ ਔਰ ਬਲਦੇਵ ਸਿੰਘ ਸਿਰਸਾ ਜੀ। ਤੇ ਮੈਂ ਹੁਣ ਬੇਨਤੀ ਕਰਾਂਗਾ, ਜਿਹੜੀ ਅਗਲੀ ਗੱਲ ਰੱਖਣੀ ਆ ਉਹ ਤੁਹਾਡੇ ਰੂਬਰੂ ਹੋਣਗੇ ਸਰਜੀਤ ਸਿੰਘ ਫੂਲ, ਉਹ ਆਪਣੀ ਗੱਲ ਰੱਖਣ।
ਅੱਜ ਸਭ ਤੋਂ ਪਹਿਲਾਂ ਸਾਰੇ ਮੀਡੀਆ ਵਾਲੇ ਸਾਥੀਆਂ ਦਾ, ਜਿਹੜੇ ਸਾਡੇ ਥੋੜੇ ਸਮੇਂ ਦੇ ਸੱਦੇ ਤੇ ਇੱਥੇ ਪਹੁੰਚੇ ਆ, ਮੈਂ ਦੋਨਾਂ ਫੋਰਮਾਂ ਵੱਲੋਂ, ਦੋਨਾਂ ਫੋਰਮਾਂ ਦੇ ਆਗੂਆਂ ਵੱਲੋਂ ਸਾਰੇ ਮੀਡੀਆ ਵਾਲੇ ਸਾਥੀਆਂ ਦਾ ਜੀ ਆਇਆਂ ਕਹਿਣਾ, ਧੰਨਵਾਦ ਕਰਦੇ ਆ। ਤੇ ਅਗਲੀ ਗੱਲ ਜਿਹੜੀ ਅੱਜ ਅਸੀਂ ਸਪੈਸ਼ਲ ਵਿਸ਼ੇਸ਼ ਪੀਸੀ ਰੱਖੀ ਹੈ ਅੱਜ, ਇਹਦੇ ਵਿੱਚ ਜਿਹੜਾ ਮੇਨ ਹੈ ਇਹਦਾ ਸਾਡਾ ਜਿਹੜਾ ਇਸ਼ੂ ਹੈ, ਉਹ ਤੁਹਾਨੂੰ ਪਤਾ ਹੋਣਾ ਵੀ ਪਿਛਲੇ ਦਿਨੀਂ ਬੀਜੇਪੀ ਦੇ ਲੀਡਰਾਂ ਵੱਲੋਂ, ਪੰਜਾਬ ਦੇ ਲੀਡਰਾਂ ਵੱਲੋਂ, ਜਿਹਦੇ ਵਿੱਚ ਹੰਸਰਾਜ ਹੰਸ ਦਾ ਨਾਮ ਆਉਂਦਾ ਖਾਸ ਕਰਕੇ, ਤੇ ਜਿਹੜੇ ਲੁਧਿਆਣੇ ਦੇ ਉਮੀਦਵਾਰ ਹੈ ਬਿੱਟੂ ਜੀ ਦਾ ਨਾਮ ਆਉਂਦਾ, ਜਿਨ੍ਹਾਂ ਨੇ ਇਕੱਲਾ ਕਿਸੇ ਇੱਕ ਕਿਸਾਨ ਜਥੇਬੰਦੀ ਨੂੰ, ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰਕੇ ਪੰਜਾਬ ਦੀਆਂ ਨੂੰ, ਉਹਨਾਂ ਨੂੰ ਧਮਕਾਇਆ, ਧਮਕੀ ਦਿੱਤੀ ਹੈ ਵੀ ਤੁਸੀਂ 2 ਤਰੀਕ ਤੱਕ ਦੇਖੋ, ਉਸ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਵੀ ਇਹਨਾਂ ਨਾਲ ਕੀ ਬਣਦੀ ਹੈ। ਇਹਨਾਂ ਦਾ ਨਾਲ ਇਹ ਵੀ ਕਿਹਾ ਵੀ ਇਹਨਾਂ ਨਾਲ ਛਿੱਤਰ ਖੜਕਾਉਣੇ ਪੈਣਗੇ ਇਹਨਾਂ ਤੇ, ਛਿੱਤਰਾਂ ਤੋਂ ਬਿਨਾਂ ਇਹਨਾਂ ਨੇ ਵਿਰੋਧ ਕਰਨਾ ਹਟਣਾ ਨਹੀਂ। ਬਿੱਟੂ ਜੀ ਨੇ ਇਹ ਵੀ ਕਿਹਾ ਵੀ 2 ਤਰੀਕ ਤੋਂ ਬਾਅਦ ਦੇਖਿਓ ਵੀ ਅਸੀਂ ਤੁਹਾਨੂੰ ਡਿਬਰੂਗੜ੍ਹ ਵੀ ਦਿਖਾ ਸਕਦੇ ਹਾਂ। ਤੇ ਇਹਦੇ ਨਾਲ ਹੀ ਕਿਸਾਨ ਆਗੂਆਂ ਦੀ ਕਿਰਦਾਰਕੁਸ਼ੀ ਕਰਨ ਦੀ ਖਾਤਰ ਉਹਨਾਂ ਤੇ ਇਹੋ ਜਿਹੇ ਦੋਸ਼ ਲਾਏ ਆ ਬੇਬੁਨਿਆਦ ਵੀ ਸਾਡੀ ਇਹਨਾਂ ਨੇ ਗੱਲਬਾਤ ਚੱਲ ਰਹੀ ਹੈ ਮੋਰਚਾ ਖਤਮ ਕਰਾਉਣ ਦੀ ਖਾਤਰ, ਪੈਸਿਆਂ ਦੀ ਗੱਲਬਾਤ ਚੱਲ ਰਹੀ ਹੈ, ਕਰੋੜ ਕਰੋੜ ਰੁਪਈਆ। ਇੱਕ ਸਾਡੇ ਆਗੂ ਦਾ ਨਾਂ ਲੈ ਕੇ ਵੀ ਉਹਨਾਂ ਨੇ ਕਿਹਾ ਵੀ ਪੰਧੇਰ ਸਾਹਿਬ ਨਾਲ ਸਾਡੀ ਗੱਲ ਹੋ ਗਈ, ਬਾਕੀਆਂ ਨਾਲ ਗੱਲ ਹੋ ਰਹੀ ਹੈ, ਪੈਸਿਆਂ ਨਾਲ ਇਹ ਜਿਹੜਾ 1 ਤਰੀਕ ਤੋਂ ਬਾਅਦ ਹੈ ਅੰਦੋਲਨ ਨਿਬੇੜ ਦਿਆਂਗੇ। ਇਹ ਵੀ ਸਾਡੇ ਅਸੀਂ ਸਮਝਦੇ ਹਾਂ ਵੀ ਇਹੋ ਜਿਹੀ ਕੋਈ ਗੱਲ ਨਹੀਂ, ਸਿਰਫ ਕਿਸਾਨਾਂ ਦੇ ਵਿੱਚ ਜਿਹੜੀ ਲੋਕ ਮਨ ਹੈ ਉਹਦੇ ਵਿੱਚ ਕਿਸਾਨ ਆਗੂਆਂ ਦਾ ਜਿਹੜਾ ਨਕਸ਼ਾ ਗਲਤ ਬਣਾਉਣ ਦੀ ਖਾਤਰ, ਬੱਧੂ ਕਰਨ ਦੀ ਖਾਤਰ ਜਿਹੜੀ ਇਹੋ ਜਿਹੀ ਚੱਕੜਚਾਲੀ ਕੀਤੀ ਜਾ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਦਾ ਪਹਿਲਾਂ ਵੀ ਸਾਡਾ ਮੇਨ ਟਾਰਗੇਟ ਬੀਜੇਪੀ ਹੀ ਸੀ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ। ਸਾਨੂੰ ਜਾਣ ਤੋਂ ਰੋਕਿਆ, ਦਿੱਲੀ ਜਾਣ ਤੋਂ, ਉਹ ਵੀ ਜਿਹੜੀ ਬੀਜੇਪੀ ਦੀ ਹਰਿਆਣੇ ਦੇ ਵਿੱਚ ਖੱਟਰ ਦੀ ਸਰਕਾਰ ਸੀਗੀ, ਉਹਨਾਂ ਨੇ ਰੋਕਿਆ। ਇਹ ਸਾਰਿਆਂ ਦੇ ਜਵਾਬ ਦੇ ਵਿੱਚ ਅਸੀਂ ਦੋਨਾਂ ਫੋਰਮਾਂ ਵੱਲੋਂ ਇਹ ਕੀਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਬੀਜੇਪੀ ਦੇ ਪੰਜਾਬ ਤੇ ਹਰਿਆਣਾ ਜਾਂ ਸਾਰੀਆਂ ਸਟੇਟਾਂ ਦੇ ਵਿੱਚ ਇਹਨਾਂ ਦੇ ਘਰਾਂ ਅੱਗੇ ਵੱਡੇ ਇਕੱਠ ਕਰਕੇ ਇਹਨਾਂ ਨੂੰ ਉੱਥੇ ਜਾ ਕੇ ਸਵਾਲ ਵੀ ਪੁੱਛਣੇ ਆ, ਇਹਨਾਂ ਨੂੰ ਆਹ ਜਵਾਬ ਜਿਹੜਾ ਇਹਨਾਂ ਨੇ ਸਾਡੇ ਤੇ ਕਿਰਦਾਰਕੁਸ਼ੀ ਕੀਤੀ ਹੈ ਜਾਂ ਧਮਕੀ ਦਿੱਤੀ ਹੈ, ਡਿਬਰੂਗੜ੍ਹ ਦਿਖਾਉਣ ਦੀ ਗੱਲ ਕੀਤੀ ਹੈ, ਇਹ ਵੀ ਪੁੱਛਣਾ ਵੀ ਜਿਹੜਾ ਤੁਸੀਂ ਕਹਿੰਦੇ ਸੀਗੇ ਵੀ 2 ਤਰੀਕ ਨੂੰ ਅਸੀਂ ਕਰਾਂਗੇ, ਅਸੀਂ ਪਹਿਲੇ ਤੁਹਾਡੇ ਘਰ ਆ ਕੇ ਆ ਗਏ। ਜਿਹੜਾ ਤੁਸੀਂ ਸਾਨੂੰ ਕੋਈ ਕਰਨਾ, ਸਾਨੂੰ ਖਤਮ ਕਰਨਾ, ਗੋਲੀਆਂ ਮਾਰਨੀਆਂ ਨੇ, ਸਾਨੂੰ ਡਿਬਰੂਗੜ੍ਹ ਦਿਖਾਉਣਾ, ਸਾਡੇ ਹੋਰ ਕੋਈ ਸਾਡੇ ਤੇ ਹਮਲਾ ਕਰਨਾ, ਕਰ ਲਓ, ਪਰ ਅਸੀਂ ਜਿਹੜਾ ਕਿਸਾਨਾਂ ਦੀ ਆਵਾਜ਼ ਹੈ, ਕਿਸਾਨਾਂ ਦੇ ਮੁੱਦੇ ਹੈ, ਉਹ ਉਠਾਉਂਦੇ ਰਹਾਂਗੇ। ਇਹ ਹੁਣ ਕਿਹੜੀ ਤਰੀਕ ਨੂੰ ਉਹਨਾਂ ਦੇ ਘਰਾਂ ਅੱਗੇ ਬੈਠਣਾ, ਕਿੰਨਾ ਸਮੇਂ ਲਈ ਬੈਠਣਾ, ਉਹ ਅਸੀਂ ਅੱਜ ਨਹੀਂ ਉਹਦਾ ਐਲਾਨ ਕਰਾਂਗੇ। 22 ਤਰੀਕ ਨੂੰ ਤੁਹਾਨੂੰ ਪਹਿਲੇ ਦੱਸਿਆ ਹੋਇਆ ਵੀ ਮੋਰਚੇ ਦੇ 100ਵੇਂ ਦਿਨ ਵੱਡੇ ਚਾਰੇ ਬਾਰਡਰਾਂ ਤੇ, ਪੰਜੇ ਬਾਰਡਰਾਂ ਤੇ, ਸ਼ੰਭੂ, ਖਨੌਰੀ, ਡੱਬਵਾਲੀ ਤੇ ਜਿਹੜਾ ਰਤਨਪੁਰਾ ਹੈਗਾ, ਉੱਥੇ ਵੱਡੇ ਇਕੱਠ ਹੋ ਰਹੇ ਹੈ, 10,000 ਦੀ ਗਿਣਤੀ ਦੇ ਵਿੱਚ ਇਕੱਠ ਹੋ ਰਹੇ ਹੈ। ਸੋ ਉਹ ਇਕੱਠਾਂ ਦੇ ਵਿੱਚ ਜਿਹੜਾ 100 ਦਿਨ ਪੂਰੇ ਹੋਣ ਤੇ ਅਸੀਂ ਮੋਰਚੇ ਦਾ ਉਹ ਦਿਨ ਮਨਾ ਰਹੇ ਹਾਂ, ਉਸ ਦਿਨ ਇਹਦਾ ਐਲਾਨ ਕੀਤਾ ਜਾਊਗਾ, ਤਰੀਕ ਦਾ ਐਲਾਨ ਵੀ ਉਸ ਦਿਨ ਕੀਤਾ ਜਾਊ ਤੇ ਜਿਹੜਾ ਅਗਲਾ ਜਿਹੜਾ ਹੈਗਾ ਕਿੰਨਾ ਸਮਾਂ ਲਈ ਬੈਠਣਾ ਉਹਦਾ ਉਹਨਾਂ ਦੇ ਬੀਜੇਪੀ ਦੇ ਲੀਡਰਾਂ ਦੇ ਘਰਾਂ ਅੱਗੇ ਉਹਦਾ ਐਲਾਨ ਵੀ 22 ਤਰੀਕ ਨੂੰ ਕੀਤਾ ਜਾਊ।
ਹੁਣ ਮੈਂ ਬੇਨਤੀ ਕਰਦਾ ਹਰਦੋ ਝੰਡੇ ਸਾਹਿਬ ਨੂੰ, ਉਹ ਰੱਖਣਗੇ।
ਜਿਵੇਂ ਕਿ ਸਰਜੀਤ ਸਿੰਘ ਫੂਲ ਨੇ ਦੱਸਿਆ ਕਿ ਬੀਜੇਪੀ ਦੇ ਬਿਆਨਾਂ ਤੋਂ ਜਿਹੜਾ ਕਾਫੀ ਜ਼ਿਆਦਾ ਆਹਤ ਨੇ ਕਿਸਾਨ, ਜੋ ਬਲੇਮ ਸਾਡੇ ਤੇ ਲੱਗ ਰਹੇ ਨੇ, ਔਰ ਸਾਡੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ, 22 ਤਰੀਕ ਨੂੰ ਸਾਡਾ ਵੱਡੇ ਇਕੱਠ ਜਿਹੜੇ ਚਾਰਾਂ ਮੋਰਚਿਆਂ ਦੇ ਹੋਣੇ ਆ। ਉਸ ਤੋਂ ਬਾਅਦ ਜਿਹੜਾ ਵਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਵੀ ਪੰਜਾਬ ਫੇਰੀ ਤੇ ਆ ਰਿਹਾ। ਇਹਨਾਂ ਸਾਰੇ ਮੁੱਦਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਸ਼ੰਭੂ ਸਟੇਸ਼ਨ ਤੇ ਜਿਹੜੀ ਰੇਲ ਰੋਕੀ, ਰੇਲਵੇ ਟਰੈਕ ਰੋਕਿਆ ਸੀਗਾ, ਉਹਨੂੰ ਜਿਹੜਾ ਵਾ ਆਪਾਂ ਫਿਲਹਾਲ ਜਿਹੜਾ ਵਾ ਉਹ ਰੋਕ ਦਿੱਤਾ ਗਿਆ, ਉੱਥੋਂ ਮਤਲਬ ਅੱਜ ਜਿਹੜਾ ਵਾ ਵਾਈਂਡ ਅਪ ਕਰ ਦਾਂਗੇ ਔਰ 22 ਤਰੀਕ ਨੂੰ ਵੱਡੇ ਇਕੱਠ ਕਰਕੇ ਉੱਥੇ ਐਲਾਨ ਕੀਤਾ ਜਾਊਗਾ ਜਿਹੜਾ ਬੀਜੇਪੀ ਦੇ ਲੀਡਰਾਂ ਦਾ ਘਿਰਾਓ ਕਰਨਾ। ਔਰ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਸਾਡੇ ਕਿਸਾਨ ਜਿਹੜੇ ਨੇ ਕਾਫਲਿਆਂ ਦੇ ਨਾਲ ਜਿਹੜੇ ਆ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਜਿਹੜਾ ਵਾ ਉਹ ਜਾਣਗੇ। ਜਿੱਥੇ ਜਿੱਥੇ ਵੀ ਆਉਣਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਮੀਡੀਆ ਤੋਂ ਖਬਰਾਂ ਸਾਨੂੰ ਮਿਲਣਗੀਆਂ, ਉੱਥੇ ਉੱਥੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਜਾਣਗੇ, ਕਿਉਂਕਿ ਇਹ ਸਾਰੇ ਵਾਅਦੇ ਪ੍ਰਧਾਨ ਮੰਤਰੀ ਦੇ ਸੀਗੇ, ਉਹਨਾਂ ਨੇ ਵਾਅਦੇ ਕੀਤੇ ਸੀਗੇ ਔਰ ਉਹਨਾਂ ਵਾਅਦਿਆਂ ਨੂੰ ਜਿਹੜਾ ਵਾ ਉਹ ਯਾਦ ਕਰਾਉਣ, ਉਹ ਸਵਾਲ ਪੁੱਛਣ ਵਾਸਤੇ ਜਿਹੜੀ ਸਾਡੇ ਜਿਹੜੇ ਕਿਸਾਨ ਆ ਹਰ ਜਗ੍ਹਾ ਜਾਣਗੇ।
ਟ੍ਰੇਨ ਦਾ ਕੀ ਕਿਹਾ ਤੁਸੀਂ, ਕਿੰਨੇ
ਟ੍ਰੇਨ ਜਿਹੜੀ ਆ ਅੱਜ ਜਿਹੜਾ ਰੇਲਵੇ ਟਰੈਕ ਖਾਲੀ ਕਰਤਾ ਜਾਊਗਾ, ਕਿਉਂਕਿ ਜਿਹੜੇ ਅਗਲੇ ਤਿੰਨ ਪ੍ਰੋਗਰਾਮ ਸਾਡੇ ਵੱਡੇ ਨੇ, 22 ਤਰੀਕ ਵਾਲਾ ਔਰ ਪ੍ਰਾਈਮ ਮਿਨਿਸਟਰ ਦੇ ਸਵਾਲ ਪੁੱਛਣ ਦਾ ਔਰ ਜਿਹੜਾ ਬੀਜੇਪੀ ਦੇ ਘਰਾਂ ਦਾ ਘਿਰਾਓ ਕਰਨਾ ਵਾ ਲੀਡਰਾਂ ਦਾ, ਉਹ ਤਿੰਨ ਪ੍ਰੋਗਰਾਮ ਸਾਡੇ ਵੱਡੇ ਨੇ।
ਦਰਬਾਰ ਸਿੰਘ
ਟ੍ਰੇਨ ਅੱਜ ਮਤਲਬ ਚੱਲ ਪਏਗੀ?
ਬੇਨਤੀ ਕਰਦਾ ਦਿਲਬਾਗ ਸਿੰਘ ਆਪਣੇ ਗੱਲ ਰੱਖਣ।
ਅੱਜ ਖਾਲੀ ਕਰ ਦੋਗੇ ਫਿਰ?
ਸਵਾਲ ਬਾਅਦ ਚ ਕਰ ਲਿਓ ਜੀ।
ਸਵਾਲ ਬਾਅਦ ਚ ਕਰ।
ਹਾਂਜੀ
ਸਵਾਲ ਬਾਅਦ ਦੇ ਵਿੱਚ ਜੀ।
ਬਾਈ ਜੀ, ਟ੍ਰੇਨ ਚਲਾਉਣਾ ਹੁੰਦਾ ਨਾ।
ਹਾਂਜੀ ਹਾਂਜੀ ਉਹ ਕਲੀਅਰ ਕਰਤਾ ਜੀ। ਕੋਈ ਅੱਜ ਕਰਦਾ ਨਹੀਂ ਖਾਲੀ ਤੁਹਾਨੂੰ ਤਿਆਰ।
ਨਹੀਂ, ਇੱਕ ਮਿੰਟ ਜੀ, ਟ੍ਰੇਨ ਦਾ ਅਸੀਂ ਸਾਫ਼ ਕਰਤਾ ਵੀ ਜਿਹੜਾ ਟ੍ਰੇਨ ਰੋਕੀ ਸੀ, ਉਹ ਜਿਹੜੇ ਤਿੰਨ ਸਾਡੇ ਕਿਸਾਨ ਆਗੂ ਉਹਨਾਂ ਨੇ 307 ਦੇ ਕੇਸ 'ਚ ਝੂਠੇ ਕੇਸ 'ਚ ਫਸਾਏ ਹੋਏ ਆ, ਉਹਨਾਂ ਦੀ ਰਿਹਾਈ ਦੀ ਖਾਤਰ ਟ੍ਰੇਨ ਰੋਕੀ ਸੀ। ਉਹਨਾਂ ਦੀ ਰਿਹਾਈ ਦਾ ਮੁੱਦਾ ਅਸੀਂ ਕੋਈ ਛੱਡਿਆ ਨਹੀਂ। ਉਹਨਾਂ ਦੀ ਰਿਹਾਈ ਕਰਾਉਣ ਦੀ ਖਾਤਰ ਅਸੀਂ ਸੰਘਰਸ਼ ਜਿਉਂਦੀ ਤਰ੍ਹਾਂ ਕਰਦੇ ਰਹਾਂਗੇ। ਜਿਹੜਾ ਆਉਣ ਵਾਲੇ ਆਹ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ, ਤਾਂ ਸਮਝ ਲਓ ਵੀ ਅਸੀਂ ਉਹਦਾ ਮੁੱਦਾ ਨਹੀਂ ਛੱਡਿਆ। ਜਿਹੜਾ ਉਹਦੇ ਘੋਲ ਦੀ ਸ਼ਕਲ ਹੈ, ਟ੍ਰੇਨ ਦੀ ਬਜਾਏ ਵੀ ਜਿਹੜਾ ਬੀਜੇਪੀ ਦੇ ਲੀਡਰਾਂ ਦੇ ਵਿਰੋਧ ਰਾਹੀਂ ਅਸੀਂ ਹਰਿਆਣੇ ਦੇ ਵਿੱਚ ਵੀ, ਦੂਜੀਆਂ ਸਟੇਟਾਂ ਦੇ ਵਿੱਚ ਉਹਨਾਂ ਦੀ ਰਿਹਾਈ ਦੀ ਖਾਤਰ ਲੜਦੇ ਰਹਾਂਗੇ।
ਹਾਂਜੀ, ਦਰਬਾਰ ਸਿੰਘ ਜੀ।
ਜਿਸ ਤਰ੍ਹਾਂ ਝੰਡਾ ਸਾਹਿਬ ਨੇ ਦੱਸਿਆ ਕਿ ਸਾਡੇ ਜਿਹੜਾ ਮੋਰਚਾ 13 ਤਰੀਕ ਤੋਂ ਲੱਗਿਆ, ਉਹਦੇ 22 ਤਰੀਕ ਨੂੰ ਜਿਹੜਾ 100 ਦਿਨ ਪੂਰੇ ਹੋਣੇ ਨੇ ਤੇ 100 ਦਿਨ ਨੂੰ ਅਸੀਂ ਉਹ ਦਿਨ ਵੱਡਾ ਇੱਕ ਇਕੱਠ, ਹਜ਼ਾਰਾਂ ਦੇ ਵਿੱਚ ਜਿਹੜੇ ਇਕੱਠ ਨੇ ਉਹ ਤਿੰਨਾਂ ਬਾਰਡਰਾਂ ਦੇ ਉੱਤੇ ਹੋਣੇ ਨੇ, ਜਿਨ੍ਹਾਂ ਦੀਆਂ ਤਿਆਰੀਆਂ ਅਸੀਂ ਬਿਲਕੁਲ ਮੁਕੰਮਲ ਕਰ ਲਈਆਂ ਨੇ ਤੇ ਆਉਣ ਵਾਲੇ ਕਾਫਲਿਆਂ ਦੇ ਰਹਿਣ ਦਾ ਤੇ ਪਾਣੀ, ਚਾਹ ਪਾਣੀ ਦੇ ਸਾਰੇ ਪ੍ਰਬੰਧ ਸਾਡੇ ਜਿਹੜੇ ਮੁਕੰਮਲ ਹੋ ਚੁੱਕੇ ਨੇ। ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਉਸ ਦਿਨ ਆਪਣੇ ਕਿਸਾਨ ਲੀਡਰਾਂ ਦੇ ਵਿਚਾਰ ਸੁਣੋ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੋਂ ਐਲਾਨ ਕੀਤਾ ਜਾਵੇ।
ਹੁਣ ਮੈਂ ਬੇਨਤੀ ਕਰਦਾ ਲਖਵਿੰਦਰ ਸਿੰਘ ਔਲਖ ਸਾਹਿਬ ਹਰਿਆਣੇ ਤੋਂ।
पत्रकार साथियों, जैसा कि हमारे साथियों ने बताया, पंजाब में जो शब्दावली बीजेपी के नेताओं के द्वारा हमारे किसानों और किसान लीडरों के प्रति बोली जा रही है, इससे भी ज़्यादा उकसाने वाली और भड़काऊ बयानबाजी हरियाणा में भी हो रही है। तो हमारे हरियाणा में भी कल हमारी पाई में अमन्यू जी के नेतृत्व में बहुत बड़ी एक महापंचायत थी, उसमें रोकने के लिए हमारे घर के आगे भी पहरा लगा के, गाड़ियां लगा के रोका गया। हमारी हरियाणा में भी जो हरियाणा में काम हुआ, जिस तरह की सबसे पहला जब पहला आंदोलन था, जहाँ अब आंदोलन है, सबसे पहला जो ठेका है वो उसी को मनोहर लाल खट्टर को दिया गया था, सड़कें रोकने के लिए, कीले लगाने के लिए और खड्डे खोदने के लिए। अब भी उन्होंने यही किया। अब आज सिरसा में ये एक तरफ तो ये भाजपा हरियाणा होगी जिसने हमारी पहले आंदोलन में और अब हमारे शुभकर्ण को सीधी गोली चलाकर कत्ल किया, बहुत सारे साथियों को फट्टड़ किया। अब दोबारा एक हरियाणा में सिरसा में जोगी जी आ रहे हैं। ये जोगी जी वही हैं जो लखीमपुर खीरी में हमारे किसानों के कातिलों को संरक्षण दिया और उनको शाबाशी दी। ये दोनों हरियाणा और यूपी की सरकार इकट्ठी होकर भी जोर लगा रही है, लेकिन अब इनके जुर्मों की जो है दास्तां बहुत लंबी हो चुकी है। लोगों ने मन बना लिया है इनसे पैंडा छुड़ाने का। ये बौखलाए हुए हैं, इनकी बौखलाहट नजर आ रही है, जो इनकी शब्दावली है इनकी बौखलाहट से निकल के आ रही है और इस बौखलाहट में रोजाना नए नए बयान दाग रहे हैं, जिससे कि हम जो हमारे किसान या किसान आगू जो ऐसा कोई इनके सामने से करें भी जो फिर से जाए हमारे ऊपर अटैक कर सके। तो इसलिए आपके माध्यम से हम हमारे किसान भाइयों को, सभी साथियों को ये भी कहते हैं कि शांति से रहें। ये हारे हुए, बौखलाए हुए लोग हैं जो हमारे ऊपर गाड़ियां चढ़ा सकते हैं, सीधी गोलियों से शुभकर्ण को शहीद कर सकते हैं या हमारा कितना भी बड़ा नुकसान कर सकते हैं। हमारे 22 तारीख को चारों मोर्चे, जो चारों मोर्चे, शंभू मोर्चा, खनौरी मोर्चा, और किलियांवाली और रतनपुरा जो राजस्थान में मोर्चा है, आज श्री अखंड पाठ साहब प्रकाश कराए हैं। 22 को परसों भोग डाले जाएंगे, वहां भी पूरा इकट्ठ किया जाएगा। डबवाली में भी हमारे जो हरियाणा के और पंजाब के साथ लगते जिले हैं, वहां पूरी किसानों का इकट्ठ करके वहां 100 दिन जो पूरे किए जाएंगे। और आगे जो प्रोग्राम आया है, जो हमारे तीनों साथी जेल में हैं, हमारा अनीश खटकड़ आज भी उसकी तबीयत खराब है, वो 35 दिन अमरण अनशन पे रहा, उसकी तबीयत खराब, उसके लिए भी हम संघर्ष कर रहे हैं। दो साथी अम्बाला की जेल में हैं, वो संघर्ष जारी रहेगा। एक बार जो रेल का प्रोग्राम पोस्टपोन किया है, कोई मना नहीं किया है, उससे भी बड़े प्रोग्राम हमारे मोर्चे की ओर से दिए गए। धन्यवाद।
ਹੁਣ ਬੇਨਤੀ ਕਰਦਾ ਮੈਂ ਮਲਕੀਤ ਸਿੰਘ ਲਾਨੀਵਾਲਾ ਉਹ ਰੱਖਣਾ।
ਅਸੀਂ 2 ਜੂਨ ਨੂੰ ਜਿਹੜਾ ਦੋ ਫੋਰਮਾਂ ਵੱਲੋਂ ਬੜੇ ਵੱਡੇ ਇਕੱਠ, ਟਰੈਕਟਰ ਟਰਾਲੀਆਂ ਲਿਆ ਕੇ ਬਹੁਤ ਵੱਡਾ ਇਕੱਠ ਕਰ ਰਹੇ ਆ ਮੋਰਚਿਆਂ ਨੂੰ ਮਜ਼ਬੂਤੀ ਵਾਸਤੇ। ਇਹ ਤੁਹਾਡੇ ਮਾਧਿਅਮ ਨਾਲ ਮੈਂ ਸੰਗਤ ਨੂੰ ਵੀ ਬੇਨਤੀ ਕਰਾਂਗੇ, 2 ਜੂਨ ਤੋਂ ਅਸੀਂ ਵੱਧ ਤੋਂ ਵੱਧ ਇਕੱਠ ਕਰਨਾ ਤੇ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਉੱਥੇ ਲਿਆਉਣਾ ਹੈ, ਵੀ ਜਿਹੜਾ ਇਹਨਾਂ ਨੂੰ ਮੋਰਚੇ ਨੂੰ ਮਜ਼ਬੂਤੀ ਮਿਲੇ ਤੇ ਸਰਕਾਰਾਂ ਨੂੰ ਜਾਂ ਟੈਲੀ ਏਜੰਸੀਆਂ ਜਿਹੜੀਆਂ ਕਹਿ ਰਹੀਆਂ ਹੈ ਵੀ ਕਿਸਾਨ ਨਹੀਂ, ਉਹਨਾਂ ਨੂੰ ਵੀ ਦੱਸਣਾ ਵੀ ਕਿਸਾਨ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਬੈਠੇ ਆ, ਵੀ ਸਾਡੇ ਕਣਕ ਹਾੜੀ ਦੀ ਫਸਲ ਜੋ ਸਾਂਭਣ ਵਾਸਤੇ ਗਏ ਹੋਏ ਸੀ ਤੇ ਉਹ ਫਿਰ ਵਾਪਸ ਜ਼ਿਆਦਾ ਤਾਦਾਦ 'ਚ ਅਸੀਂ ਆ ਕੇ ਸਰਕਾਰ ਨੂੰ ਵਿਰੋਧ ਆਪਦਾ ਜਿਹੜਾ ਦਰਜ ਕਰਵਾਓ।
ਹੁਣ ਮੈਂ ਬੇਨਤੀ ਕਰਦਾ ਅਭਿਮਨਿਊ ਕੁਹਾੜ ਸਾਹਿਬ ਨੂੰ।
प्रेस के सभी साथियों का सबका बहुत बहुत धन्यवाद। साथियों, जैसा कि पहले हमने हमारे दोनों मोर्चों ने मिलकर कार्यक्रम दिया था, उसी अनुसार हरियाणा में हमारी कई यात्राएं हमने करी। एक यात्रा 7 मई से हमारी शुरू हुई थी, जिसके तहत हमने हरियाणा में सैकड़ों गांवों में बड़ी बड़ी जनसभाएं करी और उस यात्रा का समापन कल यानी 19 तारीख को कैथल में एक बड़ी महारैली के माध्यम से हुआ था, जिसमें हमारे दोनों मोर्चों के तमाम सम्मानित किसान नेता तमाम राज्यों से पहुंचे थे और वहां पे हजारों किसानों ने ये संकल्प लिया कि जो जुल्म और ज्यादतियां पिछले 10 सालों में सत्ता में बैठे लोगों ने किसानों, मजदूरों, महिला पहलवानों के ऊपर, सरपंचों के ऊपर करी, बेरोजगारों के ऊपर करी है, उन सारे जुल्मों को, ज्यादतियों को हम याद रखेंगे और अब ब्याज समेत उनका हिसाब किताब भी करेंगे। कल जो हमारी महारैली थी उसके दौरान भी हरियाणा पुलिस ने जगह जगह छापेमारी करी, CIA की टीमों ने। हमारे साथी लखविंदर सिंह औलख जी बड़े वरिष्ठ नेता हैं, इनको घर में ही डिटेन करके रखा गया। तो 13 फरवरी से पहले से जिस तरीके से हरियाणा में पुलिस द्वारा एक माहौल बनाया जा रहा है, एक आतंक का माहौल बनाने की कोशिश करी जा रही है, वो आज तक एज it is जारी है। उसके बावजूद हजारों की संख्या में किसान कल कैथल की महारैली में पुलिस की सारी बाधाएं, सारी रुकावटें पार करते हुए पहुंचे और आंदोलन को मजबूती देने का कार्य किया। इसी तरीके से हमारी सिरसा और अन्य कई जिलों में, करनाल में, अन्य जिलों में हमारी एक LCD van के माध्यम से भी हमारी एक यात्रा चल रही है लखविंदर जी औलख के नेतृत्व में, जिसमें LCD के माध्यम से वो सारे विजुअल, सारी वो वीडियो अपने किसान भाइयों को गांव-गांव में जाके दिखा रहे हैं कि किस तरीके से जहरीली गैसों का इस्तेमाल किसानों के ऊपर किया गया, कैसे हमारे 2020-21 के आंदोलन में 750 भाई शहीद हुए, कैसे इस आंदोलन में 30 से अधिक भाई शहीद हो चुके हैं, कैसे लखीमपुर में हमारे किसानों के ऊपर गाड़ियां चढ़ाई गई। और एक और बात साथियों, कहने के लिए कहा जाता है कि भारत दुनिया का सबसे बड़ा लोकतंत्र है, यहाँ पे अभिव्यक्ति की आजादी है, लेकिन जिस तरीके से 13 फरवरी से पहले भी हमारे तमाम किसान नेताओं के फेसबुक अकाउंट्स, ट्विटर अकाउंट्स बंद किए गए थे, बीच में कभी उनको ओपन कर देते हैं, बीच में फिर बंद कर देते हैं, तो इसी कड़ी में हमारे सीनियर नेता पंधेर साहब का भी अकाउंट है, उसको सस्पेंड किया गया है, सुरजीत फूल जी का भी बंद किया गया है। तो हम ये चीजें लोकतांत्रिक चीजें नहीं है, ये सबको अपनी शांतिपूर्वक तरीके से संवैधानिक दायरे में रह के बात रखने का सबको अधिकार है और वो अधिकार उनको दिया जाना चाहिए। और अंत में हम ये प्रार्थना करते हैं, अपनी बात ही कहते हुए खत्म करूंगा कि 22 तारीख को जो हमारे मोर्चे के 100 दिन पूरे हो रहे हैं, हमारे दोनों फोरमों ने यह ऐलान किया हुआ है कि भाई बड़ी संख्या में हम शंभू बॉर्डर पे, दाते सिंहवाला खनौरी बॉर्डर पे, डबवाली बॉर्डर पे और रतनपुरा बॉर्डर पे पंजाब के, हरियाणा के, राजस्थान के, उत्तर प्रदेश के, तमिलनाडु, कर्नाटका से भी किसानों के बड़े जत्थे इन तमाम बॉर्डरों पे पहुंच रहे हैं। और आज जो हमें सूचना मिली है, यूपी से सैकड़ों की संख्या में गाड़ियों के काफिलों के साथ किसान वहां पे पहुंचेंगे और आंदोलन को मजबूती देने का कार्य करेंगे। इसलिए मेरी हाथ जोड़ के विनती है, सारे साथी शांतिपूर्वक तरीके से अनुशासन में रहते हुए 22 तारीख को मोर्चों पे पहुंचे और मोर्चों को मजबूत करने का कार्य करें। बहुत बहुत धन्यवाद।
ਪੱਤਰਕਾਰ ਜੋ ਪਹਿਲਾਂ ਸਾਡੇ ਆਗੂ ਸਾਹਿਬਾਨਾਂ ਨੇ ਦੱਸਿਆ, ਕਿਉਂਕਿ ਜਿਹੜਾ ਰੇਲ ਦਾ ਸੀ ਵਾਪਸੀ ਲਿਆ ਹੈਗਾ, ਉਹਨੂੰ ਅਹਿਮ ਮੁੱਦੇ ਪੰਜਾਬ ਦਾ ਵੀ ਦੇਖਿਆ ਗਿਆ, ਕਿਉਂਕਿ ਸਾਡੇ ਤੇ ਹੀ ਸਾਰਾ ਐਕਸ਼ਨ ਆਉਂਦਾ, ਕਿਸਾਨਾਂ ਤੇ ਹੀ ਆਉਂਦਾ। ਵਪਾਰੀ ਨੂੰ ਤਾਂ ਵੇਖਿਆ ਹੀ ਗਿਆ, ਉੱਥੇ ਖਾਦ ਆਉਣੀ ਹੈ, ਕੋਲਾ ਆਉਣਾ, ਉਹ ਵੀ ਸਾਡੇ ਤੇ ਭਾਂਡਾ ਭੰਨਿਆ ਜਾਊਗਾ। ਇਸ ਕਰਕੇ ਡਿਸੀਜਨ ਲਿਆ ਔਰ ਜਿਹੜੀ ਲੜਾਈ।